ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਾਂ ਸਵੇਰ ਦੇ ਕੰਮ ਸ਼ੁਰੂ ਕਰਨ ਲੱਗੇ ਹਾਂ। ਕੇਨੀਆਂ ਧੋ ਕੇ ਰੱਖਤੀਆਂ ਨੇ ਤੇ ਆਟਾ ਗੁੰਨਤਾ ਤੇ ਚਾਹ ਬਣਾ ਲਈ ਆ।
ਹਾਂ। ਇੰਨੀਆਂ ਭੁੱਖਾਂ ਗੱਗੀਆਂ ਨੇ ਨਾ ਫੜ ਪੀ। ਇੰਨੀਆਂ ਭੁੱਖਾਂ, ਇੰਨੀਆਂ ਪੀ ਲਾ।
ਵਾਹਿਗੁਰੂ ਜੀ, ਮਾਣੋ ਬਿੱਲੀ ਤਾਂ ਸਾਜਰੇ ਸਾਜਰੇ ਆਵਾਜ਼ਾਂ ਮਾਰਨ ਲੱਗ ਜਾਂਦੀ ਆ, ਉੱਠਣ ਨਹੀਂ ਦਿੰਦੀ। ਚਾਰ, ਸਾਢੇ ਚਾਰ, ਐ ਨਹੀਂ ਪਤਾ ਕਦੋਂ ਲੱਗ ਜਾਵੇ। ਹੁਣ ਇਹਨੂੰ ਦੁੱਧ ਪਾਤਾ ਏ, ਹੁਣ ਇਹ ਦੁੱਧ ਪੀ ਰਹੇ ਨੇ। ਇਹ ਅੱਖਾਂ ਅੱਖਾਂ ਚਮਕਦੀਆਂ ਨੇ, ਹਨੇਰਾ ਦਿਖ ਨਹੀਂ ਰਿਹਾ। ਲਓ ਜੀ, ਇਹਨਾਂ ਨੂੰ ਦੁੱਧ ਪਾਤਾ, ਕੰਮ ਨਿਬੇੜਤਾ ਏ। ਹੁਣ ਆਪਾਂ ਦਿਨ ਚੜ੍ਹੇ ਰਸੋਈ 'ਚ ਥੋੜ੍ਹਾ ਬਹੁਤਾ ਕੰਮ ਸੀਗਾ ਜਿਹੜਾ ਨਿਬੇੜਤਾ। ਹਾਰੇ 'ਚ ਦਾਲ ਧਰਤੀ, ਦਾਲ ਧਰ ਕੇ ਅੰਦਰ ਲੈ ਜਾਂਗੇ, ਫਿਰ ਆਪਾਂ ਰਿੰਨ ਕੇ ਫਿਰ ਇਹਦੇ 'ਚ ਲੇਟੀ ਧਰ ਦਾਂਗੇ ਬਾਅਦ 'ਚ। ਫਿਰ ਜਾਣਾ ਆਪਾਂ ਨੇ ਗੁਰਦੁਆਰਾ ਸਾਹਿਬ। ਜੀ ਦਾਲ ਮੂੰਗੀ ਦੀ ਧਰਤੀ ਸੀਗੀ ਆਪਾਂ ਨੇ ਹੁਣ ਸਵੇਰੇ, ਖਾਣ ਨੂੰ ਹੈਗੀ ਨਹੀਂ ਸੀਗੀ। ਹੁਣ ਦਾਲ ਰਿੱਝੂ ਇੰਨੇ ਇੰਨੇ ਆਪਾਂ ਰਸੋਈ 'ਚ ਕੰਮ ਨਿਬੇੜ ਦਿੰਦੇ ਹਾਂ। ਲਓ ਜੀ, ਦੁੱਧ ਦਾ ਕੰਮ ਨਿਬੇੜਤਾ, ਪਈਆਂ ਨੇ ਕੇਨੀਆਂ। ਹੁਣ ਇੱਧਰ ਲਗਾ ਲੈਂਦੇ ਆਪਾਂ ਤੜਕਾ। ਤੜਕਾ ਇਹਦੇ ਵਿੱਚ ਪਾ ਲੈਂਦੇ ਘਿਓ। ਘਿਓ ਪਾਉਂਦੇ ਹਾਂ ਅਤੇ ਆਟਾ ਰੱਖ ਦਿੰਦੇ ਨੀਚੇ। ਨੀਚੇ ਰੱਖ ਕੇ ਹੁਣ ਘਿਓ ਪਾ ਲਈਏ ਪਹਿਲਾਂ, ਫਿਰ ਇਹਦੇ 'ਚ ਪਾ ਲਾਂਗੇ ਜੀਰਾ। ਜੀਰਾ ਪਾ ਕੇ ਫਿਰ ਲਸਣ, ਗਠਾ, ਪਿਆਜ਼, ਅਦਰਕ, ਜਿਹੜਾ ਅੱਲ ਗੁੱਲ ਸੁਆਹ ਕੇ ਉਹ ਭੁੰਨ ਲਾਂਗੇ, ਪਾਉਂਦੇ ਆਪਾਂ ਪਿੰਡਾਂ ਵਾਲੇ। ਲਓ ਜੀ, ਜੀਰਾ ਤਾਂ ਭੁੱਜ ਗਿਆ ਆਪਣਾ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਭੁੱਜ ਗਿਆ, ਫਿਰ ਇਹ ਕਾਲਾ ਹੋ ਜੂਗਾ। ਹੁਣ ਇਹਦੇ 'ਚ ਪਾ ਲੈਂਦੇ ਹਾਂ ਇਹ ਮਸਾਲਾ ਜਿਹੜਾ ਰਗੜਿਆ, ਹਰੀਆਂ ਮਿਰਚਾਂ ਪਾ ਲਈਆਂ ਨੇ ਆਪਾਂ ਇਹਦੇ ਵਿੱਚ। ਹੁਣ ਇਹਨੂੰ ਭੁੰਨਦੇ ਹਾਂ, ਇਹਨੂੰ ਮਸਾਲੇ ਨੂੰ ਭੁੰਨਦੇ ਹਾਂ, ਫਿਰ ਦਾਲ ਚੱਕ ਲਿਆਵਾਂਗੇ ਅੰਦਰ, ਫਿਰ ਰੋਟੀ ਲਾ ਲਾਂਗੇ। ਲਓ ਜੀ ਵਾਹਿਗੁਰੂ ਜੀ, ਹੁਣ ਇਹਨੂੰ ਮਸਾਲੇ ਨੂੰ ਭੁੰਨ ਲਈਏ ਥੋੜ੍ਹਾ ਜਿਹਾ। ਭੁੰਨ ਕੇ ਫਿਰ ਦੇਖਦੇ ਹਾਂ। ਮਧਾਣੀ ਲਗਾਈ ਸੀਗੀ ਸਵੇਰੇ, ਲਾਈਟ ਭੁੱਜ ਗਈ, ਭੱਜ ਗਈ, ਫਿਊਜ਼ ਉੜ ਗਿਆ ਸੀਗਾ ਹਨੇਰੇ 'ਚ। ਫਿਰ ਮੈਂ ਲਗਾਈ ਉਹਨੇ ਡਰਦੀ ਨੇ, ਮੈਂ ਕਿਹਾ ਦੁਬਾਰੇ ਫੇਰ ਨਾ ਉੜ ਜਾਵੇ ਕਿਤੇ ਫਿਊਜ਼। ਫਿਰ ਮੈਂ ਹੁਣ ਲਗਾਈ ਆ ਮਧਾਣੀ, ਲਗਾ ਤੀ। ਹੁਣ ਕੱਢਦੇ ਹਾਂ ਆਪਾਂ ਮੱਖਣ। ਹੁਣ ਪਹਿਲਾਂ ਹੀ ਮੱਖਣ ਹੀ ਕੱਢ ਲਈਏ, ਅੱਜ ਤਾਂ ਲੇਟ ਹੀ ਹੋ ਗਏ। ਹੁਣ ਮੱਖਣ ਕੱਢ ਲਈਏ ਅਤੇ ਇਹ ਸਾਫ਼ ਕਰ ਲਈਏ ਪਤੀਲਾ। ਅੱਜ ਦੁੱਧ ਸੀਗਾ ਵਾਧੂ ਅਤੇ ਮੈਂ ਇਹਦੇ ਵਿੱਚ ਪਾ ਲਿਆ, ਪਤੀਲੇ 'ਚ ਗਰਮ ਕਰ ਲਿਆਈ ਸੀਗੀ ਅਤੇ ਇਹਦੇ ਵਿੱਚ ਪਾ ਤਾ, ਢੱਕਤਾ। ਕੁਛ ਦਹੀਂ ਪਿਆ ਸੀ, ਇਹਨਾਂ ਨੇ ਖਾਧਾ ਨਹੀਂ, ਹੁਣ ਇਹਦੇ ਵਿੱਚ ਪਾ ਲਿਆ, ਇਹਦੇ 'ਚ ਪਾ ਕੇ ਰਿੜਕ ਲਿਆ ਅਤੇ ਹੁਣ ਇਹ ਭਰ ਗਿਆ ਝੱਗ ਜਿਹੀ ਨਾਲ। ਅੱਜ ਲਸ ਮੱਖਣ ਪਤਾ ਨਹੀਂ ਕੀ ਹੋ ਗਿਆ, ਝੱਗ ਜਿਹੀ ਹੋ ਗਈ। ਨਾਲੇ ਠੰਡਾ ਪਾਣੀ ਪਾਇਆ ਸੀਗਾ ਬਰਫ਼ ਦੇ ਕੌਲੇ, ਫਿਰ ਵੀ ਝੱਗ ਜਿਹੀ ਹੋ ਗਈ, ਝੱਗ ਜਿਹੀ। ਲਓ ਜੀ, ਹੁਣ ਇਹਨੂੰ ਮੱਖਣ ਕੱਢਦੇ ਹਾਂ ਆਪਾਂ।
ਪਹਿਲਾਂ ਪਤੀਲਾ ਹੀ ਸਾਫ਼ ਕਰਦੀ, ਆਲੇ ਦੁਆਲੇ ਘੁੰਮ ਜਾਂਦਾ। ਇੱਕ ਹੱਥ ਨਾਲ ਹੁਣ ਦੇਖਦੀ ਇਹਨੂੰ ਰੱਖ ਕੇ ਸੈੱਟ ਕਰਦੀ ਹਾਂ, ਟੇਢਾ ਕਰਦੀ ਹਾਂ, ਫਿਰ ਮੱਖਣ ਕੱਢੂੰਗੀ। ਇਹ ਘੁੰਮੀ ਜਾ ਰਿਹਾ ਆਲੇ ਦੁਆਲੇ, ਡੁੱਲ ਗਿਆ, ਨਟ ਢਿੱਲਾ ਹੋ ਗਿਆ ਸੀਗਾ। ਲਓ ਜੀ, ਹੁਣ ਇਹ ਆਪਾਂ ਕੱਢਦੇ ਹਾਂ ਮੱਖਣ, ਇਹਦੇ ਵਿੱਚ ਕੱਢ ਲੈਂਦੇ ਹਾਂ, ਇਹਦੇ 'ਚ ਫਿਰ ਗਰਮ ਕਰ ਦੂੰਗੀ ਮੈਂ। ਲਓ ਜੀ ਵਾਹਿਗੁਰੂ ਜੀ, ਹੁਣ ਇਹਦੇ ਵਿੱਚ ਕੱਢਦੇ ਹਾਂ ਮੱਖਣ, ਪਹਿਲਾਂ ਕੱਢ ਲਈਏ ਫਿਰ ਗੱਲ ਕਰਦੇ ਹਾਂ। ਲਈ ਅੰਦਰ ਹੁਣ ਧਰਤੀ ਆ, ਉੱਥੇ ਗੋਹੇ ਲਾ ਕੇ ਲੇਟੀ ਧਰਤੀ ਰਿੱਝ ਜੂਗੀ। ਹੁਣ ਇਹ ਇੱਥੇ ਰਿੱਝੀ ਜਾਊਗੀ, ਜਾਨੂੰ ਆਪਾਂ ਕੰਮ ਨਿਬੇੜਾਂਗੇ, ਫਿਰ ਲਾ ਜਾਂਗੇ, ਫਿਰ ਐਂ ਟੇਢੀ ਨਹੀਂ ਹੋਊਗੀ, ਨਾਲੇ ਡਰ ਰਹਿੰਦਾ ਵੀ ਟੇਢਾ ਨਾ ਹੋ ਜਾਵੇ, ਡੁੱਲ ਨਾ ਜਾਵੇ। ਲਓ ਜੀ, ਥੋੜ੍ਹੇ ਥੋੜ੍ਹੇ ਰਿੱਝੀ ਜਾਊਗੀ, ਹਾਰੇ 'ਚ ਧਰੀ ਜਾਂਦੀ। ਹੁਣ ਜਿਹੜਾ ਰਿੱਝਦੀ ਆ ਰਿੱਝ ਜਾਣ ਦੇ, ਉਹ ਤੋਂ ਬਾਅਦ ਗੈਸ ਸਵਾਰਾਂਗੇ ਹਾਰਾ। ਹੁਣ ਦਾਲ ਅੰਦਰ ਚੱਕ ਲਿਆ, ਇਹਦੇ ਵਿੱਚ ਮਸਾਲਾ ਰਲਾ ਤਾ ਏ, ਜੇ ਕਿਸੇ ਨੇ ਖਾਣੀ ਹੋਊ ਖਾ ਲੂਗੀ, ਖਾ ਲੂਗਾ। ਫਿਰ ਆਪਾਂ ਚੱਲਾਂਗੇ ਗੁਰਦੁਆਰਾ ਸਾਹਿਬ। ਲਓ ਜੀ, ਇਹਨੂੰ ਢੱਕਤਾ ਏ। ਫਿਰ ਹੁਣ ਦੁੱਧ ਪਾਉਣੀ ਸੀਗੀ, ਫਿਰ ਰੋਂਦਾ ਮਾਣੋ ਬਿੱਲੀ ਦਾ ਬੱਚਾ, ਭਾਂਡਾ ਪਤਾ ਨਹੀਂ ਕਿੱਧਰ ਮਾਰਿਆ।
ਭਾਂਡਾ ਕਿੱਥੇ ਗਿਆ ਤੇਰਾ?
ਲਓ ਜੀ, ਭਾਂਡਾ ਮਾਰਿਆ ਇੱਧਰ, ਇੱਧਰ ਬਲੂੰਗੜੇ ਨੇ ਨਿੱਕੇ ਜਿਹੇ ਨੰਨੇ ਮੁੰਨੇ, ਉੱਥੇ ਉਹ ਧਰਤਾ ਬੇਟੇ ਨੇ, ਕਹਿੰਦਾ ਪੀਣ ਸਿੱਖਣਗੇ ਵਧੀਆ। ਮਾਂ ਨਾਲ ਇੱਧਰ ਧਰ ਗਿਆ, ਲਓ ਚੱਕ ਕੇ ਹੁਣ ਇੱਥੇ ਪਾਉਣਾ ਪੈ ਗਿਆ ਇਹਨੂੰ ਆ ਕੇ ਦੁੱਧ। ਇੱਥੇ ਲੁਕ ਜਾਂਦੇ ਨੇ, ਉਹ ਛੋਟੇ ਨੇ ਹਲੇ ਨਿਆਣੇ, ਚਲੋ ਉਹ ਵੀ ਪੀ ਲੈਣਗੇ। ਇੱਧਰ ਹੀ ਧਰਤਾ ਹੁਣ ਕਰ ਲਾ ਕੌਲਾ ਉਰੀ ਪਾ। ਵਾਹਿਗੁਰੂ ਜੀ, ਹੁਣ ਆਪਾਂ ਚਲੇ ਗਏ ਗੁਰਦੁਆਰਾ ਸਾਹਿਬ। ਦੇਖੋ ਕਿੰਨਾ ਸੋਹਣਾ ਸਜਾ ਰੱਖਿਆ, ਡੈਕੋਰੇਸ਼ਨ ਹੋਈ ਪਈ ਆ। ਆਥਣੇ ਦਾ ਬਹੁਤ ਲਾਈਟਾਂ ਲੂਟਾਂ ਮੱਚਣਗੀਆਂ, ਫਿਰ ਦਿਖਾਵਾਂਗੇ ਤੁਹਾਨੂੰ। ਲਓ ਜੀ ਵਾਹਿਗੁਰੂ ਜੀ, ਹੁਣ ਅੰਦਰ ਚੱਲਦੇ ਹਾਂ ਆਪਾਂ, ਮੱਥਾ ਟੇਕਦੇ ਹਾਂ ਗੁਰਦੁਆਰਾ ਸਾਹਿਬ, ਗੇਟ ਖੋਲ੍ਹਦੇ ਹਾਂ। ਅੰਦਰ ਭਾਈ ਸਾਹਿਬ ਪਾਠ ਕਰ ਰਹੇ ਨੇ। ਵਾਹਿਗੁਰੂ ਜੀ, ਗੁਰਦੁਆਰੇ ਦੇ ਅੰਦਰ ਗੁਰਦੁਆਰਾ ਸਾਹਿਬ ਪਾਠ ਕਰ ਰਹੇ ਸੀਗੇ ਭਾਈ। ਆਪਾਂ ਮੱਥਾ ਟੇਕਦੇ ਹਾਂ, ਬੈਠਾਂਗੇ। ਹੁਣ ਇਹ ਸ਼ਾਮ ਦੀ ਕਲਿੱਪ ਆ, ਸ਼ਾਮ ਨੂੰ ਬਣਾਈ ਆ ਮੈਂ। ਆ ਗਈ ਸੀਗੀ ਸਾਜਰੇ ਥੋੜ੍ਹਾ ਜਿਹਾ, ਹਲੇ ਪਾਠ ਨਹੀਂ ਲੱਗੇ, ਚਾਰ ਸਵਾ ਚਾਰ ਆ ਗਈ ਸੀਗੀ। ਫਿਰ ਮੈਂ ਉੱਧਰ ਚਲੇ ਜਾਵਾਂਗੇ, ਲੰਗਰ ਪ੍ਰਸ਼ਾਦਾ 'ਚ ਪਕਾਵਾਂਗੇ, ਉੱਧਰ ਸੇਵਾ ਕਰਾਂਗੇ ਜਿੰਨੀ ਕੁ ਹੋਊਗੀ ਕਰਮਾਂ 'ਚ। ਲਓ ਜੀ ਵਾਹਿਗੁਰੂ ਜੀ, ਹੁਣ ਆਪਾਂ ਮੱਥਾ ਟੇਕ ਕੇ ਚੱਲਦੇ ਹਾਂ ਉੱਧਰ।
ਹੈ ਸਰੀਰ ਗੁਰੂ ਮਤੀ ਹੋਜੈ ਨਾਮ ਪਦਾਰਥ ਪਾਏ। ਬ੍ਰਹਮਾ ਵਿਸ਼ਨ ਮਹੇਸ਼ ਸ੍ਰੇਸ਼ਟ ਨਾਮ ਵਰਤੇ ਵਿਚਾਰੀ। ਖਾਣੀ ਬਾਣੀ ਗਗਨ ਪਤਾਲੀ ਜਨਤਾ ਜੋਤ ਤੁਮਾਰੀ। ਸਭ ਸੁਖ ਮੁਕਤ ਨਾਮ ਤੁਨ ਬਾਣੀ, ਸਚ ਨਾਮ ਉਰ ਧਾਰੀ। ਨਾਮ ਬਿਨਾ ਨਹੀਂ ਛੂਟਸ ਨਾਨਕ ਸਾਚੇ ਦਰ ਤੋਂ।
ਜੀ ਭਗਵਾਂ ਚੋਲਾ ਪਹਿਨ ਕੇ ਰੱਖਦੇ ਸਨ, ਸਿਰ ਤੇ ਦਸਤਾਰ। ਉਹ ਕਹਿੰਦੇ, ਤੁਸੀਂ ਇਹ ਰੀਤ ਹੈ ਜਿਹੜੀ ਸਾਰੀ ਗਲਤ ਕਰ ਰਹੇ ਹੋ। ਅਸੀਂ ਸੂਰਜ ਨੂੰ ਪਾਣੀ ਦੇ ਰਹੇ ਹਾਂ, ਤੁਸੀਂ ਵੀ ਸਾਡੇ ਨਾਲ ਸੂਰਜ ਵੱਲ ਨੂੰ ਪਾਣੀ ਦਿਓ।
ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿਣ ਲੱਗੇ, ਕਹਿੰਦੇ ਮੈਂ ਘਰੋਂ ਆ ਗਿਆ ਤੇ ਮੇਰੀ ਜਿਹੜੀ ਖੇਤੀ ਹੈ ਉਹ ਸੁੱਕਦੀ ਪਈ ਹੈ ਕਰਤਾਰਪੁਰ, ਮੈਂ ਖੇਤੀ ਨੂੰ ਪਾਣੀ ਦੇ ਰਿਹਾ।
ਵਾਹਿਗੁਰੂ ਜੀ, ਹੁਣ ਕੀਰਤਨ ਹੋਇਆ ਸੀਗਾ ਅੱਠ ਵਜੇ ਤੱਕ, ਹੁਣ ਜਾ ਰਹੇ ਆਪਾਂ ਘਰ ਨੂੰ ਵਾਪਸ। ਇਹ ਦੇਖੋ ਲਾਈਟਾਂ ਕਿੰਨੀਆਂ ਸੋਹਣੀਆਂ, ਡੈਕੋਰੇਸ਼ਨ ਕਰਿਆ ਵਾ, ਬਹੁਤ ਸੋਹਣਾ ਸਜਾਇਆ ਪਿਆ ਗੁਰਦੁਆਰਾ ਸਾਹਿਬ, ਉੱਪਰ ਤੱਕ ਆਂਟੀਆਂ ਲਗਾਈਆਂ ਪਈਆਂ ਨੇ ਸਾਰੇ ਕਿਤੇ। ਵਾਹਿਗੁਰੂ ਜੀ, ਇੱਧਰ ਗੇਟ ਵੜਦੇ ਹਾਂ ਜਦੋਂ ਆਪਾਂ ਮੇਨ ਉੱਧਰੋਂ ਆਉਂਦੇ ਹਾਂ, ਉੱਧਰ ਵੀ ਗੇਟਾਂ ਤੋਂ ਲੱਗ ਕੇ ਆਂਡੀਆਂ ਸਜਾਈਆਂ ਪਈਆਂ ਨੇ ਹੁਣ। ਲਓ ਜੀ ਵਾਹਿਗੁਰੂ ਜੀ, ਹੁਣ ਆਪਾਂ ਜਾ ਰਹੇ ਹਾਂ ਵਾਪਸ ਘਰ। ਵਾਹਿਗੁਰੂ ਜੀ, ਹੁਣ ਚੱਲਦੇ ਹਾਂ, ਸਵੇਰੇ ਫੇਰ ਆਵਾਂਗੇ। ਸਵੇਰੇ ਅਖੰਡ ਪਾਠ ਸਾਹਿਬ ਜੀ ਦੇ ਭੋਗ ਹੋਣਗੇ, ਫੇਰ ਸੇਵਾ ਕਰਾਂਗੇ, ਅਗਰ ਕਰਮਾਂ 'ਚ ਹੋਈ ਸਾਝਰੇ ਆਵਾਂਗੇ। ਅੱਜ ਤਾਂ ਲੇਟ ਹੋ ਗਏ ਸੀਗੇ, ਸਵੇਰੇ ਆਈ ਨਹੀਂ ਮੈਂ, ਹੁਣ ਸ਼ਾਮ ਨੂੰ ਆਏ ਸੀਗੇ, ਚਾਰ ਸਵਾ ਚਾਰ ਆ ਗਈ ਸੀਗੀ, ਹੁਣ ਅੱਠ ਵੱਜ ਗਏ ਨੇ, ਹੁਣ ਸਮਾਪਤੀ ਆ, ਹੁਣ ਚੱਲਦੇ ਹਾਂ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।